ਭਗਵੰਤ ਮਾਨ ਜੀ ਕਹਿੰਦੇ ਆ ਵੀ ਪੁਰਾਣੀਆਂ ਸਰਕਾਰਾਂ ਨੇ ਲੋਕਾਂ ਨੂੰ ਨਾਲੀਆਂ ਗਲੀਆਂ ਦਾ ਗੜਕਾ ਰੱਖਿਆ, ਤੁਸੀਂ ਕਿਉਂ ਨਹੀਂ ਕੱਢਦੇ? ਤੁਸੀਂ 3 ਸਾਲ ਹੋ ਗਏ ਸਾਡੇ ਤੋਂ ਸਾਡੇ ਸੀਵਰੇਜ ਦਾ ਹੱਲ ਨਹੀਂ ਹੋਇਆ, ਤੁਹਾਡੇ ਤੋਂ ਸ਼ਰਮ ਹੋਣੀ ਚਾਹੀਦੀ ਹੈ। ਕਿਹੜਾ ਬਦਲਾਅ ਹੈ? ਲੋਕ ਇੱਥੇ ਨਰਕ ਦੇ ਵਿੱਚ ਫਿਰਦੇ ਨੇ, ਲੋਕਾਂ ਦੇ ਘਰਾਂ ਦੇ ਬਾਹਰ ਫੁੱਟ ਫੁੱਟ ਪਾਣੀ ਖੜਾ। ਲੋਕਾਂ ਨੂੰ ਛੱਡੋ, ਈਵਨ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਗੋਡੇ ਗੋਡੇ ਪਾਣੀ ਹੋ ਜਾਂਦਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਐਮਐਲਏ ਦੇ ਵਿੱਚ ਜਿਹੜੀ ਹੈਗੀ ਹੈ ਜੁਰਤ ਹੀ ਨਹੀਂ ਹੈਗੀ ਗੱਲ ਕਰਨ ਦੀ, ਸਿਰਫ ਝੂਠ ਬੋਲਦੇ ਆ ਉਹ, ਸਿਰਫ ਗੁੰਮਰਾਹ ਕਰਦੇ ਆ ਉਹ। ਨਹੀਂ ਬੰਦੇ ਦੇ ਆਪਦੇ ਘਰ ਦੇ ਬਾਹਰ ਪਾਣੀ ਖੜਾ ਹੋਵੇ, ਉਹ ਸੀਵਰੇਜ ਦਾ ਹੱਲ ਨਾ ਹੋਵੇ। ਇਹ ਵੱਡੇ ਵੱਡੇ ਮਾਡਲਾਂ ਦੀਆਂ ਗੱਲਾਂ ਕਰਦੇ ਆ, ਦਿੱਲੀ ਮਾਡਲ ਦੀ ਗੱਲ ਕਰਦਾ ਕੋਈ, ਕਿਹੜੇ ਮਾਡਲ ਦੀ ਗੱਲ ਕਰਦਾ, ਸਾਨੂੰ ਸਮਝ ਨਹੀਂ ਆਇਆ ਵੀ ਇਹ ਕਿਹੜਾ ਮਾਡਲ ਹੈ ਜਿਹੜਾ ਸਾਡਾ ਨਾਲੀਆਂ ਦਾ ਪਾਣੀ ਇਹਨਾਂ ਲਈ 1 ਰੁਪਿਆ ਵੀ ਨਹੀਂ ਦਿੱਤਾ ਗਿਆ ਹੁਣ ਤੱਕ।
ਇਹ ਪੈਸਾ ਪਰ ਜਾ ਕਿੱਥੇ ਰਿਹਾ? ਸਰਕਾਰ ਕਹਿੰਦੀ
ਇਹ ਪੈਸਾ ਇਹਨਾਂ ਦਾ ਐਡਵਰਟਾਈਜ਼ਮੈਂਟ ਵਿੱਚ ਜਾ ਰਿਹਾ, ਇਹ ਪੈਸਾ ਇਹਨਾਂ ਦਾ ਜਹਾਜ਼ਾਂ ਤੇ ਜਾ ਰਿਹਾ, ਇਹ ਪੈਸਾ ਇਹਨਾਂ ਦਾ ਮੀਡੀਆ ਨੂੰ ਜਾ ਰਿਹਾ, ਇਹ ਪੈਸਾ ਬਹੁਤ ਥਾਵਾਂ ਤੇ 2 ਨੰਬਰ ਦੇ ਕੰਮ ਹੁੰਦੇ ਉੱਥੇ ਜਾ ਰਿਹਾ। ਕਰੀਬ 4 ਲੱਖ ਕਰੋੜ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਜਦੋਂ ਇਹ ਜਾਣਗੇ 5.5 ਲੱਖ ਕਰੋੜ ਕਰਜ਼ਾ ਛੱਡ ਕੇ ਜਾਣਗੇ ਤੇ ਸਾਡੇ ਤੋਂ ਕਿਸ਼ਤ ਨਹੀਂ ਭਰੀ ਜਾਣੀ।
ਮਿਲਦਾ ਐਮਐਲਏ ਤੁਹਾਡੇ ਕੋਲੇ ਆ ਕੇ ਮਿਲਦਾ ਕਦੇ?
ਸਾਡੇ ਕੋਲੇ ਕਾਹਦੇ ਵਾਸਤੇ ਮਿਲਦਾ? ਸਾਨੂੰ ਤਾਂ ਉਦੋਂ ਪਤਾ ਲੱਗਦਾ ਵੀ ਫਲਾਨੇ ਨੂੰ ਕਹਿੰਦਾ ਮੇਰੇ ਗੋਡੀਆਂ ਹੱਥ ਲਾ ਜਾ, ਮੈਂ ਉਹਦੇ ਪਰਚਾ ਕਰਾਤਾ। ਮੈਂ 10 ਸਰਪੰਚ ਪੇਸ਼ ਕਰ ਦਿੰਦਾ ਪਿੰਡਾਂ ਦੇ ਜਿਹਦੇ ਪਰਚਿਆਂ ਤੇ ਅਸੀਂ ਕੈਂਸਲ ਕਰਾਏ ਨੇ।
ਵੱਡਾ ਚਿਹਰਾ ਸਿੱਧੂ ਮੂਸੇਵਾਲਾ ਵੀ ਹਰਾਇਆ ਸੀਗਾ ਇੱਥੋਂ ਹੁਣ।
ਬਿਲਕੁਲ ਹਰਾਇਆ ਜੀ। ਉਹਦਾ ਤਾਂ ਜਿਹੜਾ 5911 ਸੀ ਉਹਦੀ ਖਿੱਚ ਲਿਆ ਸੀ। ਉਹ 5911 ਖਿੱਚਣ ਨਾਲ ਕੀ ਸੀਵਰੇਜ ਪੈ ਜਾਊਗਾ? ਹੁਣ ਖਿੱਚੇ ਨਾ 911, ਸੀਵਰੇਜ ਅੜ ਗਿਆ ਇੱਥੇ।
ਸਾਰਾ ਖਰਚਾ ਜਿਹੜਾ ਹੈਗਾ ਕਰੋੜਾਂ ਰੁਪਏ ਵਿੱਚ ਦਿੱਲੀ ਦੇ ਪੰਜਾਬ ਦੇ ਵਪਾਰੀਆਂ ਨੂੰ ਉੱਥੇ ਲਿਜਾ ਕੇ ਪੈਸੇ 2 ਨੰਬਰ ਦੇ ਲਵਾਏ ਜਾ ਰਹੇ ਆ। ਪੰਜਾਬ ਖਾਲੀ ਕੀਤਾ ਜਾ ਰਿਹਾ, ਪੰਜਾਬ ਦੀ ਪੁਲਿਸ ਉੱਥੇ ਬੈਠੀ ਹੈ।
ਅਸੀਂ 27 ਬੰਦੇ ਚੁਣੇ ਐ ਭਾਈ, ਮੈਂ ਐਮਐਲਏ ਦੇ ਦਿਓ ਰਿਜ਼ਾਈਨ ਜੇ ਤੁਹਾਡੇ ਆਖੇ ਸੀਵਰੇਜ ਦਾ ਕੰਮ ਨਹੀਂ ਹੁੰਦਾ ਸ਼ਹਿਰ ਦਾ, ਬਾਕੀ ਤਾਂ ਲੋਕਾਂ ਦੀਆਂ ਅਨੇਕਾਂ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਤਾਂ ਤੁਸੀਂ ਕੀ ਕਰਦੇ ਹੋਗੇ?
ਸਾਡੇ ਐਮਐਲਏ ਸਾਹਿਬ ਨੂੰ ਤੁਹਾਨੂੰ ਮੈਂ 6 ਮਹੀਨੇ ਪਹਿਲਾਂ ਦੀ ਬਾਈਟ ਦਿਖਾ ਦਿੰਦਾ, ਉਹਨਾਂ ਨੇ ਕਿਹਾ ਸੀ ਪੈਸੇ ਮਨਜ਼ੂਰ ਹੋ ਗਏ। ਜੇ ਪੈਸੇ ਮਨਜ਼ੂਰ ਹੋ ਗਏ, ਸੀਵਰੇਜ ਬੋਰਡ ਕਿਵੇਂ ਕਹਿ ਦੂ ਵੀ ਪੈਸੇ ਨਹੀਂ ਆਏ? ਮਾਨਸਾ ਦੇ ਵਿੱਚ 2022 ਤੋਂ ਲੈ ਕੇ ਕੋਈ ਵੀ ਪੈਸਾ ਨਹੀਂ ਆਇਆ। ਇਸੇ ਤਰੀਕੇ ਲਾਰੇ ਲਾਏ ਗਏ ਕਿ 44 ਕਰੋੜ ਆ ਗਿਆ, ਕੋਈ ਕਹਿੰਦਾ 36 ਕਰੋੜ ਆ ਗਿਆ, ਪਰ ਪੈਸਾ ਹੈ ਕਿੱਥੇ? ਉਹਨਾਂ ਕੋਲ ਤੇ ਹੂਟਰ ਵਾਲੀ ਗੱਡੀ ਹੈ, ਲੋਕਾਂ ਕੋਲੇ ਕੀ ਹੈ? ਲੋਕਾਂ ਦੇ ਪੈਰ ਲਿਬੜਦੇ ਨੇ, ਲੋਕ ਕੰਮ ਤੇ ਜਾਂਦੇ ਨੇ, ਉਹਨਾਂ ਦੀਆਂ ਪੈਂਟਾਂ ਲਿਬੜ ਜਾਂਦੀਆਂ ਨੇ। ਇਹਨਾਂ ਨੂੰ ਸ਼ਰਮ ਚਾਹੀਦੀ ਹੈ। ਜਿੰਨੀਆਂ ਮਰਜ਼ੀ ਤੁਸੀਂ ਪਰਚੇ ਦਿਖਾਈ ਜਾਓ, ਜਿੰਨਾ ਮਰਜ਼ੀ ਤੁਸੀਂ ਲੈਟਰ ਦਿਖਾਈ ਜਾਓ, ਜਿੰਨੀਆਂ ਮਰਜ਼ੀ ਪ੍ਰੈਸ ਕਾਨਫਰੰਸ ਦਿਖਾਈ ਜਾਓ, ਲੋਕ ਬਹੁਤ ਵਾਰੀ ਤੁਸੀਂ ਗੁੰਮਰਾਹ ਕਰ ਲਏ, ਪਰ ਹੁਣ ਗੁੰਮਰਾਹ ਨਹੀਂ ਹੋਣਗੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ 26 ਜਨਵਰੀ ਹੈ, ਗਣਤੰਤਰਤਾ ਦਿਵਸ ਹੈ। ਪੂਰੇ ਭਾਰਤ ਭਰ ਵਿੱਚ ਤਿਰੰਗਾ ਲਹਿਰਾਉਣ ਦੇ ਨਾਲ ਪਰੇਡਾਂ ਕੀਤੀਆਂ ਜਾ ਰਹੀਆਂ ਨੇ ਤੇ ਇੱਕ ਪਰੇਡ ਅੱਜ ਮਾਨਸਾ ਵਿੱਚ ਹੋਈ ਹੈ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ। ਗੱਲਬਾਤ ਕਰਦੇ ਹਾਂ, ਤਮਾਮ ਸ਼ਹਿਰ ਵਾਸੀ, ਪਿੰਡਾਂ ਦੇ ਲੋਕ ਸਾਰੇ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਬਾਈ ਜੀ, ਕਿਉਂ ਬੈਠੇ ਹੋ ਇੱਥੇ? ਪਹਿਲਾਂ ਤਾਂ ਅੱਜ ਧਰਨਾ ਕਾਹਦਾ ਹੈ?
ਮਾਨਸਾ ਦਾ ਜਿਹੜਾ ਸੀਵਰੇਜ ਹੈ ਉਹ ਪਿਛਲੇ 3-4 ਮਹੀਨਿਆਂ ਤੋਂ ਧਰਨੇ ਤੇ ਬੈਠੇ ਨੇ ਸਾਡੇ ਸ਼ਹਿਰ ਨਿਵਾਸੀ, ਪਰ ਸਰਕਾਰ ਦੇ ਤੇ ਐਮਐਲਏ ਦੇ ਕੰਨ ਤੇ ਭੋਰਾ ਵੀ ਜੂੰ ਨਹੀਂ ਸਰਕੀ। ਇਸ ਲਈ ਅੱਜ ਹੈ ਜਿਹੜਾ ਮਾਨਸਾ ਦਾ ਗੁੱਸਾ ਉਹ ਮਾਨਸਾ ਦੇ ਐਮਐਲਏ ਤੇ ਪੰਜਾਬ ਸਰਕਾਰ ਦੇ ਖਿਲਾਫ ਹੈ, ਕਿਉਂਕਿ ਲੋਕ ਨਰਕ ਦੇ ਵਿੱਚ ਰਹਿਣ ਲਈ ਮਜਬੂਰ ਨੇ। ਇਸ ਲਈ ਇਹ ਮੰਗ ਕਰਦੇ ਹਾਂ ਅਸੀਂ ਵੀ ਇੱਥੋਂ ਦਾ ਸੀਵਰੇਜ ਦਾ ਹੱਲ ਹੈ ਜਿਹੜਾ ਉਹ ਪੱਕਾ ਕੀਤਾ ਜਾਵੇ ਤੇ ਐਮਐਲਏ ਮਾਨਸਾ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੇ, ਜਿਹੜਾ ਕਹਿ ਰਿਹਾ ਹੈ ਵੀ 41 ਕਰੋੜ ਰੁਪਈਆ ਅਸੀਂ ਜਿਹੜਾ ਮਨਜ਼ੂਰ ਕਰਵਾਤਾ, ਜਦੋਂ ਕਿ ਉਹ ਸਿਰਫ ਪ੍ਰੋਜੈਕਟ ਰਿਪੋਰਟ ਬਣੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜੇ ਇਹ ਗੱਲ ਸਹੀ ਹੁੰਦੀ ਤਾਂ ਪੰਜਾਬ ਦੇ ਮਾਨਸਾ ਦੇ ਲੋਕ ਇੱਥੇ ਸੜਕਾਂ ਤੇ ਨਾ ਧੱਕੇ ਖਾ ਰਹੇ ਹੁੰਦੇ। ਮਾਨਸਾ ਅਸੀਂ ਹੁਣ ਵੀ ਜਦੋਂ ਆਏ ਆਂਗੇ ਰੋਸ ਮਾਰਚ ਕਰਦੇ ਤਾਂ ਸੀਵਰੇਜ ਦੇ ਪਾਣੀ ਵਿੱਚ ਦੀ ਆਏ ਆ ਰਾਹ 'ਚ, ਇੰਨਾ ਬੁਰਾ ਹਾਲ ਹੈ ਮਾਨਸਾ। ਇਸ ਲਈ ਅਸੀਂ ਸਾਰਿਆਂ ਨੂੰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਸੀਵਰੇਜ ਦਾ ਹੱਲ ਹੈ ਜਿਹੜਾ ਉਹ ਪੱਕਾ ਕੀਤਾ ਜਾਵੇ,
ਮੁਰਦਾਬਾਦ, ਮੁਰਦਾਬਾਦ।
ਅਸੀਂ ਅੱਜ ਇੱਥੇ ਕਿਉਂ ਇਕੱਠੇ ਹੋਏ ਹਾਂ, ਸ਼ਹਿਰੀਆਂ ਨੂੰ ਕਿਉਂ ਇਕੱਠਾ ਹੋਣਾ ਪਿਆ? ਕਿਉਂਕਿ ਸੀਵਰੇਜ ਦਾ ਅਤੀ ਬੁਰਾ ਹਾਲ ਹੈ। ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਪਾਣੀ ਪੀਣ ਲਈ ਨਹੀਂ ਮਿਲਦਾ ਹੈ, ਜੋ ਪਾਣੀ ਗੰਦਾ ਹੈ ਉਹ ਉੱਪਰ ਹੋ ਗਿਆ ਹੈ। ਤੇ ਇਸ ਕਰਕੇ ਅਸੀਂ ਸਾਰੇ ਲੋਕਾਂ ਨੇ ਅੱਜ ਵਿਰੋਧ ਕੀਤਾ ਕਿ ਸਾਰੇ ਲੋਕ ਇਕੱਠੇ ਹੋ ਕੇ ਅੱਜ ਧਰਨਾ ਰੈਲੀ ਕਰਨ ਤਾਂ ਕਿ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾਵੇ।
ਬਿਲਕੁਲ, ਤਾਂ ਗੱਲਬਾਤ ਕਰਦੇ ਆ ਬਾਈ ਮਾਨਕ, ਪੂਰਾ ਮਾਮਲਾ ਕੀ ਹੈ? ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਵਾਅਦਾ ਕੀਤਾ ਗਿਆ ਸੀ ਕੋਈ ਮੁੱਖ ਮੰਤਰੀ ਦੇ ਵੱਲੋਂ ਇੱਥੇ।
ਦੇਖੋ, ਇਹ ਮਾਨਸਾ ਦੇ ਵਿੱਚ ਜਦੋਂ ਜਿੱਤੇ ਆ, ਸਭ ਤੋਂ 2022 ਦੇ ਵਿੱਚ ਪ੍ਰੋਮੀਨੈਂਟਲੀ ਇਹੀ ਵਾਅਦਾ ਕੀਤਾ ਗਿਆ ਸੀ ਕਿ ਮਾਨਸਾ ਦਾ ਸੀਵਰੇਜ ਦਾ ਹੱਲ ਹੋਊਗਾ, ਪਰ ਹੁਣ ਲਗਭਗ 3 ਸਾਲ ਹੋ ਗਏ ਆ। ਪਹਿਲਾਂ ਮਈ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿ ਕੇ ਗਏ ਸੀਗੇ ਕਿ ਅਸੀਂ ਜਦੋਂ ਹੀ ਇਹ ਕੋਡ ਆਫ ਕੰਡਕਟ ਹਟਿਆ, ਅਸੀਂ ਨਾਲ ਦੀ ਨਾਲ ਇਹ ਹੱਲ ਕਰ ਦਾਂਗੇ, ਪਰ ਉਹ ਭੁੱਲ ਗਏ ਨੇ, ਐਜ਼ ਯੂਜ਼ਲੀ ਗੱਪ ਮਾਰ ਕੇ ਗਏ ਨੇ। ਤੇ ਉਹੀ ਅਸੀਂ ਹੁਣ ਇਹਨਾਂ ਨੂੰ ਯਾਦ ਕਰਾ ਰਹੇ ਹਾਂ ਕਿ ਉਹ ਵਾਅਦਾ ਯਾਦ ਕਰੋ। ਲੋਕ ਇੱਥੇ ਨਰਕ ਦੇ ਵਿੱਚ ਫਿਰਦੇ ਨੇ, ਲੋਕਾਂ ਦੇ ਘਰਾਂ ਦੇ ਬਾਹਰ ਫੁੱਟ ਫੁੱਟ ਪਾਣੀ ਖੜਾ। ਲੋਕਾਂ ਨੂੰ ਛੱਡੋ, ਈਵਨ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਗੋਡੇ ਗੋਡੇ ਪਾਣੀ ਹੋ ਜਾਂਦਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਪਾਣੀ ਦੇ ਵਿੱਚ ਦੀ ਟੱਪਦੇ ਨੇ। ਉਹਨਾਂ ਕੋਲ ਤੇ ਹੂਟਰ ਵਾਲੀ ਗੱਡੀ ਹੈ, ਲੋਕਾਂ ਕੋਲੇ ਕੀ ਹੈ? ਲੋਕਾਂ ਦੇ ਪੈਰ ਲਿਬੜਦੇ ਨੇ, ਲੋਕ ਕੰਮ ਤੇ ਜਾਂਦੇ ਨੇ, ਉਹਨਾਂ ਦੀਆਂ ਪੈਂਟਾਂ ਲਿਬੜ ਜਾਂਦੀਆਂ ਨੇ। ਇਹਨਾਂ ਨੂੰ ਸ਼ਰਮ ਚਾਹੀਦੀ ਹੈ। ਜਦੋਂ ਅਸੀਂ ਇਹ ਮਾਰਚ ਕਰਨਾ ਸੀਗਾ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਆਰਟੀਆਈ ਦੇ ਵਿੱਚ ਖੁਲਾਸਾ ਹੋਇਆਗਾ ਕਿ ਮਾਨਸਾ ਦੇ ਵਿੱਚ 2022 ਤੋਂ ਲੈ ਕੇ ਕੋਈ ਵੀ ਪੈਸਾ ਨਹੀਂ ਆਇਆ। ਇਸੇ ਤਰੀਕੇ ਲਾਰੇ ਲਾਏ ਗਏ ਕਿ 44 ਕਰੋੜ ਆ ਗਿਆ, ਕੋਈ ਕਹਿੰਦਾ 36 ਕਰੋੜ ਆ ਗਿਆ, ਪਰ ਪੈਸਾ ਹੈ ਕਿੱਥੇ? ਕੱਲ ਇੱਕ ਵਾਰ ਫੇਰ ਲਾਰਾ ਲਾ ਦਿੱਤਾ ਗਿਆ ਕਿ ਪੈਸਾ ਆ ਗਿਆ, ਪਰ ਹੈ ਕਿੱਥੇ? ਇਹ ਸੰਘਰਸ਼ ਉਦੋਂ ਤੱਕ ਚੱਲੂਗਾ ਜਦੋਂ ਤੱਕ ਟੈਂਡਰ ਨਹੀਂ ਹੁੰਦਾ, ਜਦੋਂ ਤੱਕ ਨਗਰ ਕੌਂਸਲ ਦੇ ਖਾਤੇ 'ਚ ਪੈਸੇ ਨਹੀਂ ਆਉਂਦੇ, ਜਦੋਂ ਤੱਕ ਮਾਨਸਾ ਦੇ ਵਿੱਚ ਟੱਕ ਨਹੀਂ ਲੱਗਦਾ। ਉਸ ਤੋਂ ਪਹਿਲਾਂ ਅਸੀਂ ਸੰਘਰਸ਼ ਬੰਦ ਨਹੀਂ ਕਰਾਂਗੇ। ਜਿੰਨੀਆਂ ਮਰਜ਼ੀ ਤੁਸੀਂ ਪਰਚੇ ਦਿਖਾਈ ਜਾਓ, ਜਿੰਨਾ ਮਰਜ਼ੀ ਤੁਸੀਂ ਲੈਟਰ ਦਿਖਾਈ ਜਾਓ, ਜਿੰਨੀਆਂ ਮਰਜ਼ੀ ਪ੍ਰੈਸ ਕਾਨਫਰੰਸ ਦਿਖਾਈ ਜਾਓ, ਲੋਕ ਬਹੁਤ ਵਾਰੀ ਤੁਸੀਂ ਗੁੰਮਰਾਹ ਕਰ ਲਏ, ਪਰ ਹੁਣ ਗੁੰਮਰਾਹ ਨਹੀਂ ਹੋਣਗੇ, ਹੁਣ ਗੁੰਮਰਾਹ ਨਹੀਂ ਹੋਣਗੇ।
ਜਿਵੇਂ ਆਰਟੀਆਈ ਵਿੱਚ ਤੁਸੀਂ ਕਿਹਾ ਕਿ ਕੁਝ ਵੀ ਰੁਪਈਆ ਇਹਨਾਂ ਦਾ ਆਇਆ ਨਹੀਂ ਸ਼ਹਿਰ ਦੇ ਲਈ, ਕੀ ਲੱਗਦਾ ਪਰ ਸਾਰੇ ਕਿਤੇ ਗੱਪ ਮਾਰੇ ਜਾ ਰਹੇ ਆ ਇਕੱਲੇ?
ਬਿਲਕੁਲ ਗੱਪ ਹੀ ਮਾਰਿਆ ਜਾ ਰਿਹਾ। ਸਾਡੇ ਐਮਐਲਏ ਸਾਹਿਬ ਨੂੰ ਤੁਹਾਨੂੰ ਮੈਂ 6 ਮਹੀਨੇ ਪਹਿਲਾਂ ਦੀ ਬਾਈਟ ਦਿਖਾ ਦਿੰਦਾ, ਉਹਨਾਂ ਨੇ ਕਿਹਾ ਸੀ ਪੈਸੇ ਮਨਜ਼ੂਰ ਹੋ ਗਏ। ਜੇ ਪੈਸੇ ਮਨਜ਼ੂਰ ਹੋ ਗਏ, ਸੀਵਰੇਜ ਬੋਰਡ ਕਿਵੇਂ ਕਹਿ ਦੂ ਵੀ ਪੈਸੇ ਨਹੀਂ ਆਏ? ਉਹ ਸਿਰਫ ਇਹ ਹੈ ਵੀ ਜਿਹੜੇ ਪੰਜਾਬ ਦੇ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਗੁੰਮਰਾਹ ਕਰ ਲਓ। ਮਾਨਸਾ ਦੇ ਸਾਡੇ ਲੋਕ ਸ਼ਰੀਫ ਨੇਗੇ, ਇਹਨਾਂ ਨੂੰ ਗੁੰਮਰਾਹ ਕਰ ਲਓ, ਇਹਨਾਂ ਨੂੰ ਝੂਠ ਬੋਲ ਕੇ ਟਰਕਾਈ ਜਾਓ, ਪਰ ਇਹ ਹੁਣ ਨਹੀਂ ਹੋਣਾ। ਜਦੋਂ ਦਾ ਇਹ ਖੁਲਾਸਾ ਕੀਤਾ ਵੀ ਕੋਈ ਪੈਸਾ ਨਹੀਂ ਆਇਆ, ਐਮਐਲਏ ਸਾਹਿਬ ਨੂੰ ਹੱਥਾਂ ਪੈਰਾਂ ਦੀ ਪਈ ਪਈ ਹੈ। ਉਹਨਾਂ ਨੇ ਜਾਣਬੁੱਝ ਕੇ ਮੀਡੀਆ ਨੂੰ ਗੁੰਮਰਾਹ ਕੀਤਾ। ਅੱਜ ਦਾ ਜਿਹੜਾ ਫੰਕਸ਼ਨ ਹੈ, ਇਹ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਕਿ ਪੈਸੇ ਆ ਗਏ, ਪਰ ਪੈਸੇ ਹੈ ਕਿੱਥੇ ਦਿਖਾਓ। UIDF ਪਹਿਲਾਂ ਉਹਦਾ ਜਾਂਚ ਕਰੂਗੀ, ਫਾਈਨੈਂਸ਼ੀਅਲ ਫੀਜ਼ੀਬਿਲਟੀ ਦੇਖੂਗੀ ਵੀ ਹੈ ਉੱਥੇ ਕਿ ਬਣਨਾ ਕਿ ਨਹੀਂ, ਪਰ ਉਹ ਇੱਕ ਟੈਂਪਰੇਰੀ ਪ੍ਰੋਜੈਕਟ ਹੈ। ਜਿਹੜਾ ਪ੍ਰੋਜੈਕਟ ਅਸਲ ਹੋਣਾ ਹੈਗਾ, ਪੱਕਾ ਪ੍ਰੋਜੈਕਟ, ਉਹ ਬਣਾ ਵਾਲੀ ਜਿਹੜਾ ਥਰਮਲ ਪਲਾਂਟ ਦੇ ਵਿੱਚ ਪਾਣੀ ਪਾਉਣਾਗਾ, ਪਰ ਉੱਥੋਂ ਇਹ ਭੱਜੀ ਜਾਂਦੇ ਨੇ, ਉਹਦੇ ਬਾਰੇ ਬੋਲਦੇ ਨਹੀਂ। ਲੋਕ ਕਹਿੰਦੇ ਆ ਵੀ ਉੱਥੋਂ ਲੋਕ ਪੈਸੇ ਖਾ ਜਾਂਦੇ ਆ, ਲੋਕ ਕਹਿੰਦੇ ਆ ਵੀ ਉੱਥੋਂ ਲੋਕ ਪੈਸੇ ਲੈ ਕੇ ਚੁੱਪ ਕਰ ਜਾਂਦੇ ਆ। ਮੈਂ ਐਮਐਲਏ ਸਾਹਿਬ ਨੂੰ ਪੁੱਛਦਾ ਵੀ ਤੁਸੀਂ ਪਹਿਲਾਂ ਬੋਲਦੇ ਸੀ, ਹੁਣ ਕਿਉਂ ਨਹੀਂ ਕਹਿੰਦੇ ਵੀ ਬਣਾ ਵਾਲੀ ਜਾਵੇ ਇਹ ਪਾਣੀ, ਜਦੋਂ ਕਿ ਸੈਂਟਰ ਸਰਕਾਰ ਦੀਆਂ ਹਦਾਇਤਾਂ ਨੇ ਕਿ 50 ਕਿਲੋਮੀਟਰ ਦੇ ਵਿੱਚ ਜਿੰਨੇ ਵੀ ਐਸਟੀਪੀ ਪਲਾਂਟ ਨੇਗੇ ਉਹਨਾਂ ਦਾ ਪਾਣੀ ਟਰੀਟ ਹੋ ਕੇ ਜਿਹੜਾ ਥਰਮਲ ਦੇ ਵਿੱਚ ਵਰਤਿਆ ਜਾਵੇ। ਉਹ ਸਾਡਾ ਪੀਣ ਵਾਲਾ ਪਾਣੀ ਖਰਾਬ ਕਰੀ ਜਾਂਦੇ ਨੇ, ਪਾਣੀ ਉਹਨਾਂ ਨੂੰ ਉਹਨਾਂ ਨੇ ਪਾਈਪਲਾਈਨ ਪਾਉਣੀ ਹੈ। ਪਰ ਗੱਲ ਇਹ ਹੈ ਵੀ ਜਿਹੜਾ ਪੈਸਾ ਲਾਉਣਾ ਹੈਗਾ ਉਹ ਤਾਂ ਉਹ ਟਲਦੇ ਨੇ। ਉਹ ਲੋਕ ਕਹਿੰਦੇ ਆ ਵੀ ਇਹੋ ਜਿਹੇ ਬੰਦਿਆਂ ਨੂੰ, ਉਹ ਬਹੁਤ ਸਾਰੇ ਬੰਦੇ ਜਿਹੜੇ ਬੋਲਦੇ ਆ ਉਹਨਾਂ ਨੂੰ ਪੈਸੇ ਦੇ ਕੇ ਚੁੱਪ ਕਰਾਉਂਦੇ ਨੇ। ਇੱਧਰ ਵੀ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਨਹੀਂ ਹੱਲ ਕਰਦੇ ਪਏ, ਕਿਉਂ ਨਹੀਂ ਤੁਸੀਂ ਕਹਿੰਦੇ ਵੀ ਪੱਕਾ ਹੱਲ ਕਰਕੇ ਉੱਥੇ ਜਿਹੜਾ ਬਣਾ ਵਾਲੀ ਥਰਮਲ ਪਲਾਂਟ ਦੇ ਵਿੱਚ ਪਾਣੀ ਜਾਵੇ?
ਤੁਸੀਂ ਕਿਹਾ ਕਿ ਐਮਐਲਏ ਦੇ ਘਰ ਦੇ ਬਾਹਰ ਪਾਣੀ ਖੜਾ, ਕੀ ਲੱਗਦਾ ਫਿਰ ਐਮਐਲਏ ਸੁਣਵਾਈ ਹੈ ਨਹੀਂ ਉੱਤੇ?
ਨਹੀਂ, ਐਮਐਲਏ ਦੇ ਵਿੱਚ ਜਿਹੜੀ ਹੈਗੀ ਹੈ ਉਹ ਜੁਰਤ ਹੀ ਨਹੀਂ ਹੈਗੀ ਗੱਲ ਕਰਨ ਦੀ, ਸਿਰਫ ਝੂਠ ਬੋਲਦੇ ਆ ਉਹ, ਸਿਰਫ ਗੁੰਮਰਾਹ ਕਰਦੇ ਆ ਉਹ। ਨਹੀਂ ਬੰਦੇ ਦੇ ਆਪਦੇ ਘਰ ਦੇ ਬਾਹਰ ਪਾਣੀ ਖੜਾ ਹੋਵੇ, ਉਹ ਸੀਵਰੇਜ ਦਾ ਹੱਲ ਨਾ ਹੋਵੇ, ਇਹ ਗੱਲਾਂ ਵੱਡੀਆਂ ਕਬੱਡੀਆਂ ਕਰਕੇ ਆਏ, ਪਰ ਇਹਨਾਂ ਨੇ ਕੀਤਾ ਕੀ? ਕੁਝ ਨਹੀਂ ਕੀਤਾ। ਇਹ ਸਿਰਫ ਸੀਵਰੇਜ ਤੇ ਸਾਨੂੰ ਅਟਕਾ ਰੱਖਿਆ। ਭਗਵੰਤ ਮਾਨ ਜੀ ਕਹਿੰਦੇ ਆ ਵੀ ਪੁਰਾਣੀਆਂ ਸਰਕਾਰਾਂ ਨੇ ਲੋਕਾਂ ਨੂੰ ਨਾਲੀਆਂ ਗਲੀਆਂ ਤੱਕ ਅਟਕਾ ਰੱਖਿਆ, ਤੁਸੀਂ ਕਿਉਂ ਨਹੀਂ ਕੱਢਦੇ? ਤੁਸੀਂ 3 ਸਾਲ ਹੋ ਗਏ ਸਾਡੇ ਤੋਂ ਸਾਡੇ ਸੀਵਰੇਜ ਦਾ ਹੱਲ ਨਹੀਂ ਹੋਇਆ, ਤੁਹਾਡੇ ਤੋਂ ਸ਼ਰਮ ਹੋਣੀ ਚਾਹੀਦੀ ਹੈ। ਕਿਹੜਾ ਬਦਲਾਅ ਹੈ?
ਅੱਜ ਗਣਤੰਤਰਤਾ ਦਿਵਸ 26 ਜਨਵਰੀ ਹੈ, ਪੂਰੇ ਦੁਨੀਆ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਹੁਤ ਉੱਚਾ ਪੱਧਰ ਚੱਲ ਗਿਆ ਭਾਰਤ ਤੇ ਪੰਜਾਬ ਦੀ ਗੱਲ ਕਰੀਏ ਫਿਰ ਪੰਜਾਬ ਦੇ ਸੀਵਰੇਜ ਤੋਂ ਨਹੀਂ ਨਿਕਲੇ ਲੋਕ।
ਦੇਖੋ, ਅਸੀਂ ਇਸੇ ਗੱਲ ਦਾ ਅੱਜ ਵਿਰੋਧ ਕਰ ਰਹੇ ਹਾਂ। ਗਣਤੰਤਰ ਦਿਵਸ ਦਾ ਸਾਡਾ ਸਨਮਾਨਯੋਗ ਦਿਵਸ ਹੈ, ਪਰ ਅਸੀਂ ਉਹਦੇ ਤੇ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਕਿ ਸਾਡਾ ਸੰਵਿਧਾਨਕ ਹੱਕ ਹੈ ਕਿ ਸਾਨੂੰ ਇਹਨਾਂ ਨੇ ਗਲੀਆਂ ਦੇ ਵਿੱਚ ਵਾੜ ਰੱਖਿਆ, ਸਾਨੂੰ ਇਹਨਾਂ ਨੇ ਨਾਲੀਆਂ 'ਚ ਵਾੜ ਰੱਖਿਆ। ਸਾਡੇ ਸੀਵਰੇਜ ਦੇ ਹੱਲ ਨਹੀਂ ਹੁੰਦੇ, ਅਸੀਂ ਰੋਜ਼ ਘਰੋਂ ਟੱਪਦੇ ਹਾਂ, ਗੰਦੇ ਪਾਣੀ 'ਚੋਂ ਟੱਪਦੇ ਨਾ ਤਾਂ ਉਹ ਹੱਲ ਨਹੀਂ ਹੁੰਦੇ। ਕਿਹੋ ਜਿਹਾ ਬਦਲਾਅ ਹੈ ਇਹ? ਵੱਡੇ ਵੱਡੇ ਮਾਡਲਾਂ ਦੀਆਂ ਗੱਲਾਂ ਕਰਦੇ ਆ, ਦਿੱਲੀ ਮਾਡਲ ਦੀ ਗੱਲ ਕਰਦਾ ਕੋਈ, ਕਿਹੜੇ ਮਾਡਲ ਦੀ ਗੱਲ ਕਰਦਾ, ਸਾਨੂੰ ਸਮਝ ਨਹੀਂ ਆਇਆ ਵੀ ਇਹ ਕਿਹੜਾ ਮਾਡਲ ਹੈ ਜਿਹੜਾ ਸਾਡਾ ਨਾਲੀਆਂ ਦਾ ਪਾਣੀ ਇਹਨਾਂ ਲਈ 1 ਰੁਪਿਆ ਵੀ ਨਹੀਂ ਦਿੱਤਾ ਗਿਆ ਹੁਣ ਤੱਕ।
ਇਹ ਪੈਸਾ ਫਿਰ ਜਾ ਕਿੱਥੇ ਰਿਹਾ? ਸਰਕਾਰ ਕਹਿੰਦੀ
ਇਹ ਪੈਸਾ ਇਹਨਾਂ ਦਾ ਐਡਵਰਟਾਈਜ਼ਮੈਂਟ ਵਿੱਚ ਜਾ ਰਿਹਾ, ਇਹ ਪੈਸਾ ਇਹਨਾਂ ਦਾ ਜਹਾਜ਼ਾਂ ਤੇ ਜਾ ਰਿਹਾ, ਇਹ ਪੈਸਾ ਇਹਨਾਂ ਦਾ ਮੀਡੀਆ ਨੂੰ ਜਾ ਰਿਹਾ, ਇਹ ਪੈਸਾ ਬਹੁਤ ਥਾਵਾਂ ਤੇ 2 ਨੰਬਰ ਦੇ ਕੰਮ ਹੁੰਦੇ ਉੱਥੇ ਜਾ ਰਿਹਾ। ਇਹ ਪੈਸਾ ਜਿਹੜਾ ਹੈਗਾ ਇਹਨਾਂ ਦੇ ਟਿੱਪਰਾਂ ਤੇ ਲੱਗਿਆ ਹੋਇਆ, ਸਾਰੇ ਪਾਸੇ ਨਜਾਇਜ਼ ਮਾਈਨਿੰਗ ਚੱਲਦੀ ਉੱਥੋਂ ਇਹ ਚੱਲਦਾ। ਇਹ ਪੈਸਾ ਜਿਹੜਾ ਹੈਗਾ ਖਾਧਾ ਜਾ ਰਿਹਾ ਪੰਜਾਬ ਦਾ। ਇਹ ਕਹਿੰਦੇ ਸੀ ਅਸੀਂ ਮਾਈਨਿੰਗ ਤੋਂ ਪੈਸਾ ਲੈ ਕੇ ਆਵਾਂਗੇ, ਅਸੀਂ ਫਲਾਣੇ ਥਾਂ ਤੋਂ ਰੈਵਨਿਊ ਜਨਰੇਟ ਕਰਾਂਗੇ, ਪਰ ਇਹਨਾਂ ਕੋਲੇ ਹੁਣ ਪੈਸਾ ਹੈ ਨਹੀਂ। ਪੰਜਾਬ ਦੇ ਕਰੀਬ 1.25 ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਹੈਗਾ, ਕਰੀਬ 4 ਲੱਖ ਕਰੋੜ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਜਦੋਂ ਇਹ ਜਾਣਗੇ 5.5 ਲੱਖ ਕਰੋੜ ਕਰਜ਼ਾ ਛੱਡ ਕੇ ਜਾਣਗੇ ਤੇ ਸਾਡੇ ਤੋਂ ਕਿਸ਼ਤ ਨਹੀਂ ਭਰੀ ਜਾਣੀ। ਤੇ ਅਸੀਂ ਦੇਖੋ ਤਰਾਹ ਤਰਾਹ ਕਰਾਂਗੇ, ਕੋਈ ਵੀ ਸਰਕਾਰ ਉਹ ਚਲਾ ਨਹੀਂ ਸਕਣੀ, ਇਹਨਾਂ ਨੂੰ ਸ਼ਰਮ ਚਾਹੀਦੀ ਹੈ। ਹੁਣ ਰਿਪੋਰਟ ਆਈ ਹੈਗੀ ਕਿ ਪੰਜਾਬ ਦਾ ਜਿਹੜੀ ਹੈਲਥ ਹੈ, ਫਾਈਨੈਂਸ਼ੀਅਲ ਹੈਲਥ ਹੈ, ਉਹ ਸਭ ਤੋਂ ਮਾੜੀ ਹੈ ਦੇਸ਼ ਦੇ ਵਿੱਚ, 18ਵੇਂ ਨੰਬਰ ਤੇ ਅਸੀਂ, ਇਹਨਾਂ ਨੂੰ ਸ਼ਰਮ ਚਾਹੀਦੀ ਹੈ।
ਹੁਣ ਦਿੱਲੀ ਵਿੱਚ ਵੀ ਖਰਚਾ ਕੀਤਾ ਜਾ ਰਿਹਾ ਪੰਜਾਬ ਦੇ ਪੈਸੇ ਦਾ, ਦਿੱਲੀ ਵਿੱਚ ਇਲੈਕਸ਼ਨ ਹੈ।
ਹਾਂਜੀ, ਦਿੱਲੀ ਦੇ ਵਿੱਚ ਸਾਰਾ ਖਰਚਾ ਹੀ ਜਾ ਰਿਹਾ, ਪੰਜਾਬ ਦੀਆਂ ਗੱਡੀਆਂ ਹੋ ਗਈਆਂ, ਪੰਜਾਬ ਦਾ ਪੈਸਾ ਹੋ ਗਿਆ, ਪੰਜਾਬ ਦਾ ਤੁਸੀਂ ਦੇਖੋ ਐਡਵਰਟਾਈਜ਼ਮੈਂਟ ਭੇਜੀ ਜਾ ਰਹੀ ਹੈ, ਪੰਜਾਬ ਦਾ ਸਾਰਾ ਖਰਚਾ ਜਿਹੜਾ ਹੈਗਾ ਕਰੋੜਾਂ ਰੁਪਏ ਵਿੱਚ ਦਿੱਲੀ ਦੇ ਪੰਜਾਬ ਦੇ ਵਪਾਰੀਆਂ ਨੂੰ ਉੱਥੇ ਲਿਜਾ ਕੇ ਪੈਸੇ 2 ਨੰਬਰ ਦੇ ਲਵਾਏ ਜਾ ਰਹੇ ਆ। ਪੰਜਾਬ ਖਾਲੀ ਕੀਤਾ ਜਾ ਰਿਹਾ, ਪੰਜਾਬ ਦੀ ਪੁਲਿਸ ਉੱਥੇ ਬੈਠੀ ਹੈ, ਹਜ਼ਾਰਾਂ ਹਜ਼ਾਰਾਂ ਜਿਹੜੇ ਹੈਗੇ ਆ ਲੋਕ ਉੱਥੇ ਬੈਠੇ ਆ ਤੇ ਇਹਨਾਂ ਨੂੰ ਸ਼ਰਮ ਚਾਹੀਦੀ ਹੈ।
ਬਿਲਕੁਲ, ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਜੀ ਹਾਲੇ ਤੱਕ ਜਿਵੇਂ ਦੁਨੀਆ ਕਹਿੰਦੇ ਚੰਦ ਤੇ ਪਹੁੰਚ ਗਈ ਤੇ ਮਾਨਸਾ ਹਜੇ ਸੀਵਰੇਜ ਚੋਂ ਨਹੀਂ ਨਿਕਲਿਆ?
ਇਹ ਬਿਲਕੁਲ ਜੀ ਇੱਥੋਂ ਦਾ ਜਿਹੜਾ ਨਗਰ ਕੌਂਸਲ ਦਾ ਸਾਰਾ ਸਿਸਟਮ ਹੈ, ਸਾਡਾ ਐਮਐਲਏ ਹੈ, ਇਹ ਲੋਕ ਇੱਕ ਪੈਸੇ ਦਾ ਵੀ ਜਿੰਨਾ ਲੋਕਾਂ ਨੇ ਮਾਨ ਨਾਲ 63,000 ਵੋਟਾਂ ਨਾਲ ਜਿਤਾਇਆ ਸੀ ਨਾ, ਜਿਹੜਾ ਬੰਦਾ ਐਮਸੀ ਬਣਨ ਦੇ ਵੀ ਕਾਬਲ ਨਹੀਂ ਸੀ, ਸੱਚ ਪੁੱਛੋ ਜੇ ਤੁਸੀਂ, ਉਹਨੂੰ 63,000 ਵੋਟਾਂ ਨਾਲ ਜਿਤਾਇਆ, ਪਰ ਉਹਨੇ ਕਿੱਤਾ ਕੀ ਫੜਿਆ? ਪਹਿਲਾਂ ਤਾਂ 2 ਮਹੀਨਿਆਂ ਬਾਅਦ ਹੀ ਆਪਦੀ ਕਰਤੂਤ ਦਿਖਾਤੀ ਸੀ, ਤੁਸੀਂ ਦੇਖ ਲਈ ਸੀ ਕੀ ਸੀ ਉਹ। ਕਈ ਲੋਕ ਬੰਦੇ ਕਹਿੰਦੇ ਨੇ ਉਹ ਗੱਲ ਝੂਠ ਝੂਠ ਨਹੀਂ ਸੀ, ਲੈਣ ਦਾ ਤਰੀਕਾ ਠੀਕ ਨਹੀਂ ਆਇਆ ਜਿਹੜੇ 'ਚ ਫੇਲ ਹੋ ਗਿਆ, ਗੱਲ ਉਹ ਸੱਚ ਸੀ। ਉਹੀ ਹਾਲ ਇਹਨਾਂ ਨੇ ਹੁਣ ਸਾਰੇ ਪ੍ਰਸ਼ਾਸਨ 'ਚ ਕੀਤਾ ਹੋਇਆ। ਮੇਰੇ ਕੋਲੇ ਪਿਛਲੇ 2 ਮਹੀਨਿਆਂ ਦੀਆਂ ਕਈ ਨਿੱਜੀ ਉਦਾਹਰਨਾਂ ਨੇ, ਸਾਰੀ ਪੁਲਿਸ ਨੇ ਕਰਿੰਦਾ ਬਣਾ ਰੱਖੀ ਹੈ। ਸਾਡੇ ਬੂਟਾ ਸਿੰਘ ਡੀਐਸਪੀ ਹੈ, ਐਮਐਲਏ ਦੇ ਕਰਿੰਦੇ ਤੋਂ ਸਿਵਾਏ ਕਰਦਾ ਕੀ ਹੈ?
ਅੱਛਾ,
ਇਹਨੇ ਆਪਦਾ ਕਰਿੰਦਾ ਬਣਾ ਲਿਆ, ਇਹਦਾ ਇੱਕ ਗੁਰਲਾਲ ਹੈ ਉਹ ਛੱਡ ਰੱਖਿਆ। ਇਹ ਪੈਸੇ ਇਕੱਠੇ ਕਰਨ ਤੇ ਹੋ ਗਏ, ਦੁਬਾਰੇ ਇਹਨਾਂ ਨੂੰ ਪਤਾ ਸਾਡੀ ਕਾਠ ਦੀ ਹਾਂਡੀ ਚੜਨੀ ਨਹੀਂ, ਲੋਕਾਂ ਦੀਆਂ ਸਮੱਸਿਆਵਾਂ ਇਹਨਾਂ ਨੂੰ ਇੱਕ ਪੈਸੇ ਦਾ ਕੋਈ ਸਰੋਕਾਰ ਨਹੀਂ, ਇਸ ਕਰਕੇ ਹੱਲ ਨਹੀਂ ਹੁੰਦਾ। ਜੇ ਪਰ ਬਿੱਲ ਪਾਵਰ ਹੋਵੇ ਆ ਸਾਰਿਆਂ ਨੂੰ ਨਾਲ ਲੈ ਕੇ ਸਤਾਰੀਆਂ ਨੂੰ ਦੇ ਕੇ ਅਸਤੀਫੇ ਬੈਠੋ ਨਾ ਸਰਕਾਰ ਦੇ, ਆਪੇ ਤੁਹਾਡਾ ਪਾਸ ਕਰੂਗੀ, ਲੋਕਾਂ ਨੂੰ ਕੀ ਫਿਰ ਲੋੜ ਹੈ? ਅਸੀਂ 27 ਬੰਦੇ ਚੁਣੇ ਐ, 28 ਐਮਐਲਏ ਦੇ ਦਿਓ ਰਿਜ਼ਾਈਨ ਜੇ ਤੁਹਾਡੇ ਆਖੇ ਸੀਵਰੇਜ ਦਾ ਕੰਮ ਨਹੀਂ ਹੁੰਦਾ ਸ਼ਹਿਰ ਦਾ, ਬਾਕੀ ਤਾਂ ਲੋਕਾਂ ਦੀਆਂ ਅਨੇਕਾਂ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਤਾਂ ਤੁਸੀਂ ਕੀ ਕਰਦੇ ਹੋਗੇ? ਇਹ ਫੇਲ ਐਮਐਲਏ ਹੈ ਜਿਹਨੇ ਲੋਕਾਂ ਦੇ ਉਸ ਦਿੱਤੇ ਹੋਏ ਮਾਣ ਦਾ ਉਹ ਘਾਣ ਕੀਤਾ। ਅੱਜ ਤੱਕ ਇਤਿਹਾਸ ਦੇ ਵਿੱਚ ਨਾ ਇੰਨੀਆਂ ਵੋਟਾਂ ਨਾਲ ਮਾਨਸਾ ਤੋਂ ਕਦੇ ਐਮਐਲਏ ਬਣਿਆ, ਨਾ ਗਾਹਾਂ ਨੂੰ ਬਣਨਾ।
ਵੱਡਾ ਚਿਹਰਾ ਸਿੱਧੂ ਮੂਸੇਵਾਲਾ ਵੀ ਹਰਾਇਆ ਸੀਗਾ ਇੱਥੋਂ, ਹੁਣ ਕਿਵੇਂ
ਬਿਲਕੁਲ ਹਰਾਇਆ ਜੀ, ਉਹਦਾ ਤਾਂ ਜਿਹੜਾ 5911 ਸੀ ਉਹਦੀ ਖਿੱਚ ਲਿਆ ਸੀ, ਉਹ 911 ਖਿੱਚਣ ਨਾਲ ਕੀ ਸੀਵਰੇਜ ਪੈ ਜਾਊਗਾ? ਹੁਣ ਖਿੱਚੇ ਨਾ 911, ਸੀਵਰੇਜ ਅੜ ਗਿਆ ਇੱਥੇ। ਜਿਹੜਾ 911 ਪਾ ਕੇ ਬੈਕ ਇਹਦਾ ਥਾਪੀ ਮਾਰਦਾ ਸੀ, ਉਹ ਥਾਪੀ ਹੁਣ ਕਿੱਥੇ ਹੈ? ਲੋਕ ਤਾਂ ਸਾਡੇ ਐ ਪਜਾਮੇ ਟੰਗ ਟੰਗ ਘਰਾਂ 'ਚ ਵੜਦੇ ਨੇ।
ਤੁਹਾਨੂੰ ਮਿਲਦਾ ਐਮਐਲਏ ਤੁਹਾਡੇ ਕੋਲ ਆ ਕੇ ਮਿਲਦਾ ਕਦੇ?
ਸਾਡੇ ਕੋਲੇ ਕਾਹਦੇ ਵਾਸਤੇ ਮਿਲਦਾ? ਸਾਨੂੰ ਤਾਂ ਉਦੋਂ ਪਤਾ ਲੱਗਦਾ ਵੀ ਫਲਾਨੇ ਨੂੰ ਕਹਿੰਦਾ ਮੇਰੇ ਗੋਡੀਆਂ ਹੱਥ ਲਾ ਜਾ, ਮੈਂ ਉਹਦੇ ਪਰਚਾ ਕਰਾਤਾ। ਮੈਂ 10 ਸਰਪੰਚ ਪੇਸ਼ ਕਰ ਦਿੰਦਾ ਪਿੰਡਾਂ ਦੇ ਜਿਹਦੇ ਪਰਚਿਆਂ ਦੇ ਅਸੀਂ ਕੈਂਸਲ ਕਰਾਏ ਨੇ। ਹਾਂ, ਇਹ ਤਾਂ ਧੱਕੇ ਨਾਲ ਕੋਈ ਹੋਰ ਹੀ ਆਪਦੀ ਪਤਾ ਨਹੀਂ ਕੀ ਗੇਮ ਖੇਡਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਦਿਮਾਗ ਤੋਂ ਖਾਰਜ ਹੈ ਜਾਂ ਕੋਈ ਦਾ ਦਿਮਾਗ ਕੰਮ ਕਰਦਾ। ਹਾਂ,
ਤੇ ਗੱਲਬਾਤ ਹੋਰ ਵੀ ਕਰ ਲੈਂਦੇ ਆ। ਕਿਵੇਂ ਦੇਖਦੇ ਹੋ ਜੀ, ਤੁਸੀਂ ਚੁਣਿਆ ਸੀਗਾ ਆਪਣਾ ਐਮਐਲਏ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ, ਆਮ ਲੋਕਾਂ ਦੇ ਵਿੱਚ ਆਉਣਗੇ ਤੁਹਾਡੇ ਕੋਲੇ ਆ ਕੇ ਕੱਲਾ ਮਿਲਦੇ ਆ, ਕੰਮ ਤਾਂ ਬਾਅਦ ਦੀ ਗੱਲ ਹੈ। ਚਲੋ
ਦੇਖੋ, ਜਿਹੜੀ ਮੈਂ ਇੱਕ ਪਰਸਨਲ ਕੋਈ ਟਿੱਪਣੀ ਨਹੀਂ ਕਰਦਾ, ਮੈਂ ਤੁਹਾਨੂੰ ਵੈਸੇ ਗੱਲ ਕਰਦਾ ਵੀ ਜਿਹੜੇ ਝੂਠੇ ਵਾਅਦੇ ਕਿਉਂ ਕਰ ਰਹੇ ਆ। ਪਹਿਲਾਂ ਵੀ ਕਹਿੰਦੇ ਸੀਗੇ ਅਸੀਂ 40 ਕਰੋੜ ਲੈ ਕੇ ਆਏ ਆ, ਉਹ 40 ਕਰੋੜ ਕਿੱਥੇ ਗਿਆ? ਸਾਨੂੰ ਇਹੀ ਚੀਜ਼ ਨਹੀਂ ਸਮਝ ਆਉਂਦਾ। ਬਾਰ-ਬਾਰ ਐਮਐਲਏ ਸਾਹਿਬ ਇੱਕ ਗੱਲ ਕਹਿ ਦੇਣ ਵੀ ਮੈਂ ਇਸ ਕੰਮ ਦੇ ਵਿੱਚ ਅਸਮਰਥ ਹਾਂ, ਮੈਂ ਫੰਡ ਨਹੀਂ ਲਿਆ ਸਕਦਾ, ਉਹ ਹੱਥ ਖੜੇ ਕਰਕੇ ਸਾਡੇ ਵਿਚਕਾਰ ਬੈਠਣ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਉਹ ਬਾਰ-ਬਾਰ ਝੂਠ ਕਿਉਂ ਬੋਲ ਰਹੇ ਨੇ, ਸਾਨੂੰ ਇਹ ਗੱਲ ਨਹੀਂ ਸਮਝ ਆ ਰਹੀ। ਹੁਣ ਉਹਨਾਂ ਨੇ ਕਹਿਤਾ ਵੀ 41 ਕਰੋੜ 40 ਕਰੋੜ, ਸਾਨੂੰ ਸਮਝ ਨਹੀਂ ਆ ਰਹੀ ਹੈ ਬਾਰ-ਬਾਰ ਝੂਠ ਕਿਉਂ ਬੋਲਣੇ ਪੈ ਰਹੇ ਉਹਨਾਂ ਨੂੰ। ਇਹ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹਾਂ। ਸਾਡਾ ਸੀਵਰੇਜ ਦਾ ਜਿਹੜਾ ਹੈਗਾ ਪੱਕਾ ਹੱਲ ਕਰੋ। ਜਿੰਨਾ ਟਾਈਮ ਇਹ ਪੱਕਾ ਹੱਲ ਨਹੀਂ ਹੁੰਦਾ, ਉਹਨਾਂ ਟਾਈਮ ਇਹ ਜਿਹੜਾ ਰੋਸ ਮਾਰਚ ਹੈ ਇਹ ਕੰਟੀਨਿਊ ਚੱਲਦਾ ਰਹੂਗਾ, ਚਾਹੇ ਉਹਨੂੰ ਸਾਲ ਲੱਗ ਜੇ, ਚਾਹੇ 2 ਸਾਲ ਲੱਗ ਜਾਣ, ਚਾਹੇ 3 ਸਾਲ ਲੱਗ ਜਾਣ। ਜਦੋਂ ਇਹਦਾ ਹੱਲ ਹੋ ਗਿਆ, ਅਸੀਂ ਨਾਲ ਦੀ ਨਾਲ ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਾਂਗੇ।
ਹਾਂ, ਜਿਵੇਂ ਕਹਿੰਦੇ ਕਿ ਪੰਜਾਬ 'ਚ ਵਿਕਾਸ ਦੀ ਹਨੇਰੀ ਆਈ ਹੋਈ ਹੈ, ਤੁਹਾਡੇ ਵੱਲ ਨਹੀਂ ਆਈ ਫਿਰ ਇੱਧਰ?
ਆ ਵਿਕਾਸ ਸਾਰਿਆਂ ਦੇ ਸਾਹਮਣੇ ਹੀ ਹੈ, ਦੇਖ ਲਓ ਵਿਕਾਸ ਕਿੰਨਾ ਕੁ ਹੈ। ਸਾਰੀ ਗਲੀ ਗਲੀ ਤਾਂ ਇਹਦਾ ਸੀਵਰੇਜ ਦਾ ਪਾਣੀ ਹੈ, ਲੋਕ ਇਸ ਦੇ ਨਾਲ ਬਿਮਾਰ ਹੋ ਰਹੇ ਹੈ। ਲੋਕਾਂ ਦਾ ਧਿਆਨ ਰੱਖਦੇ ਹੋਏ ਸਰਕਾਰ ਨੂੰ ਚਾਹੀਦਾ ਹੈ ਜਲਦੀ ਤੋਂ ਜਲਦੀ ਇਹਦਾ ਹੱਲ ਕਰੇ, ਵਿਕਾਸ ਦਾ ਫੇਰ ਹੀ ਪਤਾ ਲੱਗੂਗਾ।
ਕਿਵੇਂ ਦੇਖਦੇ ਹੋ ਜੀ, ਸੀਵਰੇਜ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ? ਜਿਹੜੇ ਦਾਅਵੇ ਆ ਕਿ 40 ਕਰੋੜ 50 ਕਰੋੜ ਕਿੱਥੇ ਆ ਉਹ?
जी, इतना संघर्ष आंदोलन का रूप ले लिया तब कहीं जाके एस्टीमेट बना है। अभी जब बना है या पूरा होके आएगा, जिस दिन बनना शुरू काम शुरू होएगा उसी दिन हम समझ सकते हैं, नहीं तो उससे पहले झूठे वादे और यहाँ तक का झूठा वादा कि एक मानयोग भगवंत मान जी यहाँ पे अभी एमपी इलेक्शन थे तब आए और वहाँ पे झूठा इतना बड़ा गप्प मार के गए कि हाँ जी इतना एक महीने के अंदर काम शुरू हो जाएगा। जी 6-7 महीने हो गए एमपी इलेक्शन का, अभी तक जब हमारा राजा ही झूठ इतना बड़ा मार रहा है तो फिर सरकार का तो क्या हाल है और कौन काम करने वाला है। इसलिए आज हम अपने अधिकारों के लिए गणतंत्र दिवस पे एक शांतिमयी रोष प्रदर्शन कर रहे हैं और इसका हल होना चाहिए जी, नहीं तो Mansa का बहुत ही गंभीर आज सीवरेज की समस्या है, कल गंभीर बीमारियां महामारी फैल सकती है Mansa के अंदर।
ਬਿਲਕੁਲ, ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਜੀ ਫਿਰ ਜਿਹੜੇ ਮੁੱਖ ਮੰਤਰੀ ਆਉਂਦੇ ਆ, ਮੁੱਖ ਮੰਤਰੀ ਝੂਠ ਮਾਰ ਕੇ ਗਏ ਸੀ ਇੱਥੇ?
ਗੱਲ ਇਹ ਹੈ ਜੀ, ਇਹ ਸਰਕਾਰਾਂ ਦਾ ਜਿਹੜਾ ਕੰਮ ਹੈ ਇਹ ਟਾਈਮ ਪਾਸ ਕਰਨਾ ਲਾਰੇ ਲਾ ਕੇ। ਜਿਹੜਾ ਉਹਨਾਂ ਨੇ 44 ਕਰੋੜ ਰੁਪਇਆ ਕਿਹਾ ਸੀਗਾ, ਜਦੋਂ ਇੱਥੇ ਪਹਿਲਾਂ ਸਾਡਾ ਧਰਨਾ ਲੱਗਿਆ ਸੀ ਵਾਇਸ ਆਫ Mansa ਦਾ, ਮਾਰਚ ਤੋਂ ਲੈ ਕੇ ਅਪ੍ਰੈਲ ਤੱਕ 25 ਦਿਨ ਲਾਇਆ ਸੀ, 24-25 ਦਿਨ। ਉਸ ਟਾਈਮ ਸਾਡਾ ਇਹ ਖੁੜੀਆ ਸਾਹਿਬ ਨੇ ਧਰਨਾ ਚੁਕਾਇਆ ਸੀਗਾ। ਉਸ ਤੋਂ ਬਾਅਦ ਮੁੱਖ ਮੰਤਰੀ ਜੀ ਨਾਲ ਵੀ ਸਾਡੀ ਮੀਟਿੰਗ ਕਰਵਾਈ ਗਈ ਸੀਗੀ। ਉਦੋਂ ਉਹਨਾਂ ਨੇ ਕਿਹਾ ਸੀਗਾ ਸਾਡਾ ਵਾਇਸ ਆਫ Mansa ਦਾ ਬਕਾਇਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ ਆਪਣੀ ਸ਼ਹਿਰ ਦੇ ਸੀਵਰੇਜ ਨੂੰ ਠੀਕ ਕਰਾਉਣ ਵਾਸਤੇ, ਵੀ ਜਲਦੀ ਹੀ ਅਸੀਂ ਇਹਦਾ ਪੱਕਾ ਹੱਲ ਕਰਾਂਗੇ, 44 ਕਰੋੜ ਰੁਪਏ ਅਸੀਂ ਇਹਨੂੰ ਮਨਜ਼ੂਰ ਕਰਵਾ ਕੇ ਭੇਜਾਂਗੇ ਤੇ ਸੀਵਰੇਜ ਦਾ ਪੱਕਾ ਹੱਲ ਕੀਤਾ ਜਾਊਗਾ। ਪਰ ਉਹ ਅਜੇ ਤੱਕ ਇਹਦਾ ਪੱਕਾ ਹੱਲ ਨਹੀਂ ਹੋਇਆ। ਉਸੇ ਕਾਰਨ ਹੀ ਅੱਜ ਦੇਖ ਲਓ ਵੀ ਕਿੰਨਾ ਹਜੂਮ ਇੱਥੇ ਸੜਕਾਂ ਤੇ ਫਿਰਦਾ, ਸ਼ਹਿਰ ਦੇ ਵਿੱਚ ਸਾਰੇ ਗਲੀਆਂ 'ਚ ਪਾਣੀ ਤੁਰਿਆ ਫਿਰਦਾ। ਇਸੇ ਕਾਰਨ ਇਹ ਅੱਜ ਇਹ ਸਾਰਾ ਹਜੂਮ ਇਕੱਠਾ ਹੋਇਆ ਇਹਨੂੰ ਠੀਕ ਕਰਾਉਣ ਵਾਸਤੇ।
ਐਮਐਲਏ ਦੇ ਘਰ ਦੇ ਬਾਹਰ ਵੀ ਪਾਣੀ ਖੜਾ ਹੈ,
ਸਾਰੇ ਪਾਸੇ ਖੜਾ ਜੀ, ਸ਼ਹਿਰ 'ਚ ਕੋਈ ਥਾਂ ਹੀ ਨਹੀਂ ਜਿੱਥੇ ਨਾ ਖੜਾ ਹੋਵੇ।
ਉਹਦੀ ਵੀ ਸੁਣਵਾਈ ਨਹੀਂ ਕੋਈ।
ਓਹੋ, ਸੁਣਵਾਈ ਤਾਂ ਹੁਣ ਹੋਇਆ ਵੀ ਜਦੋਂ ਹੱਲ ਹੋ ਗਿਆ ਤਾਂ ਸਾਰੇ ਸਾਹਮਣੇ ਆ ਜੋ ਸੁਣਵਾਈ ਨਹੀਂ, ਤਾਂ ਹੀ ਤਾਂ ਇੱਥੇ ਸਾਰਾ ਹਜੂਮ ਇਕੱਠਾ ਹੋਇਆ ਜੀ ਸ਼ਹਿਰ ਦਾ, ਜੇ ਨਹੀਂ ਹੱਲ ਹੋ ਰਿਹਾ।
ਤਾਂ ਕਿਵੇਂ ਦੇਖਦੇ ਹੋ ਜੀ ਜਿਹੜੇ ਮੁੱਖ ਮੰਤਰੀ ਖੁਦ ਆਉਂਦੇ ਨੇ, ਕਹਿੰਦੇ ਕਿ ਜਿੱਥੇ ਮੁੱਖ ਮੰਤਰੀ ਕਹਿ ਗਿਆ ਤੇ ਉਹ ਫਿਰ ਕੰਮ ਹੁੰਦਾ ਹੀ ਹੈ, ਪਰ ਤੁਹਾਡੇ ਨਹੀਂ ਹੋਇਆ?
ਦੇਖੋ, ਬੜੇ ਲੰਬੇ ਸੰਘਰਸ਼ ਤੋਂ ਬਾਅਦ 22 ਦਿਨ ਅਸੀਂ 47 48 ਡਿਗਰੀ ਦੇ ਟੈਂਪਰੇਚਰ 'ਤੇ ਇੱਥੇ ਬਹਿੰਦੇ ਰਹੇ। ਸ਼ਹਿਰ ਵਾਸੀਆਂ ਨੇ ਬਹੁਤ ਸਾਥ ਦਿੱਤਾ। ਐਂਡ ਸਾਡਾ ਇਹ ਹੋਇਆ ਵੀ ਉਸ ਦਿਨ ਮੁੱਖ ਮੰਤਰੀ ਸਾਹਿਬ ਸਾਡੇ ਸ਼ਹਿਰ ਦੇ ਵਿੱਚ ਆਏ। ਅਸੀਂ ਬੜੇ ਖੁਸ਼ ਹੋਏ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਸਾਡੇ ਸ਼ਹਿਰ 'ਚ ਆ ਕੇ ਅਨਾਉਂਸਮੈਂਟ ਕਰਕੇ ਗਏ ਕਿ ਵੌਇਸ ਆਫ Mansa ਦੇ ਸਤਿਕਾਰਤ ਨੁਮਾਇੰਦੇ ਮੈਨੂੰ ਮਿਲੇ ਤੇ ਸ਼ਹਿਰ ਦਾ ਬਹੁਤ ਮਾੜਾ ਹਾਲ ਹੈ ਤੇ ਬਹੁਤ ਵਧੀਆ ਬਣਾ ਦਿਆਂਗੇ। ਪਤਾ ਨਹੀਂ ਹੁਣ ਸਰਕਾਰੀ ਕੰਮ ਇੰਨੇ ਸਲੋ ਕਿਉਂ ਨੇਗੇ। ਉਦੋਂ ਪਿੱਛੋਂ ਪ੍ਰੋਜੈਕਟ ਬਣਾਉਣ ਤੇ ਬੜਾ ਟਾਈਮ ਲੱਗਿਆ, ਪ੍ਰੋਜੈਕਟ ਪਹੁੰਚਾਇਆ ਬੜੀ ਮੁਸ਼ਕਲ ਨਾਲ, ਉਹ ਪਾਸ ਤਾਂ ਹੋ ਰਿਹਾ ਪਰ ਬਹੁਤ ਸਲੋ ਹੋ ਰਿਹਾ। ਸੋ ਤਾਂ ਕਰਕੇ ਅੱਜ ਲੋਕਾਂ ਦਾ ਸੰਘਰਸ਼ ਹੈ ਜਿਹੜਾ ਉਹ ਕਰਨਾ ਪਿਆ ਵੀ ਤਾਂ ਜੋ ਕਿ ਸਰਕਾਰ ਤੇ ਪ੍ਰੈਸ਼ਰ ਬਣ ਸਕੇ।
ਜਿਵੇਂ ਕਹਿੰਦੇ ਕਿ ਐਮਐਲਏ ਦੇ ਬਾਰ ਦੇ ਵਿੱਚ ਵੀ ਪਾਣੀ ਖੜਾ, ਕੀ ਲੱਗਦਾ ਫਿਰ ਐਮਐਲਏ ਦੀ ਸੁਣਵਾਈ ਹੈ ਨਹੀਂ ਕਿ ਉੱਤੇ?
ਦੇਖੋ, ਇਹਦਾ ਵਧੀਆ ਜਵਾਬ ਤਾਂ ਐਮਐਲਏ ਸਾਹਿਬ ਹੀ ਦੇਣਗੇ, ਪਰੰਤੂ ਸਾਰਾ ਸ਼ਹਿਰ ਹੀ ਪਾਣੀ ਨਾਲ ਬਹੁਤ ਡੁੱਬਿਆ ਪਿਆ,
ਡੁੱਬਿਆ ਹੋਇਆ
ਸਾਰਾ ਸ਼ਹਿਰ ਪਾਣੀ ਨਾਲ ਡੁੱਬਿਆ। ਲੋਕ ਇੱਕ ਨਰਕ ਭਰੀ ਜ਼ਿੰਦਗੀ ਹੈ ਜਿਹੜੀ ਉਹ ਰਹਿਣ ਲਈ ਮਜਬੂਰ ਹੋ ਰਹੇ ਨੇ। ਜਿਹੜੇ ਇੱਥੇ ਲੋਕ ਖੜੇ ਆ, 25-25 ਸਾਲਾਂ ਤੋਂ ਕਿਸੇ ਨੇ ਦੇਖਿਆ ਨਹੀਂ ਕਦੇ ਵੀ ਇੰਨਾ ਗੰਦਾ ਹਾਲ ਹੋਵੇ। ਜੇ ਕਿਸੇ ਨੇ ਦੇਖਿਆ ਤਾਂ ਹੱਥ ਖੜਾ ਕਰੋ ਵੀ 25 ਸਾਲ ਮੈਂ ਇੱਦਾਂ ਦੇਖਦਾ ਰਿਹਾ। ਅਸੀਂ 2.5 ਸਾਲ ਪਹਿਲਾਂ ਆਵਾਜ਼ ਉਠਾਉਣੀ ਸ਼ੁਰੂ ਕੀਤੀ ਸੀ, ਉਦੋਂ ਸਾਨੂੰ ਲਾਂਭੇ ਮਿਲਦੇ ਸੀ ਵੀ ਪਾਈਆ ਪਾਣੀ ਆ ਜਾਂਦਾ ਤੇ ਤੁਸੀਂ ਖੜੇ ਹੋ ਕੇ ਐਜੀਟੇਸ਼ਨ ਕਰਨ ਲੱਗ ਪੈਂਦੇ ਹੋ, ਮੀਟਿੰਗਾਂ ਕਰਨ ਲੱਗ ਪੈਂਦੇ ਹੋ। ਪਰੰਤੂ ਸਾਨੂੰ ਦੀਂਦਾ ਸੀ ਵੀ ਇਹਨਾਂ ਨੇ ਕੁਝ ਕਰਨਾ ਨਹੀਂ, ਇਹਦਾ ਹਾਲ ਸ਼ਹਿਰ ਦਾ ਮਾੜਾ ਹੋਣਾ ਹੈ। ਉਹ ਅੱਜ ਹੋ ਗਿਆ, ਤਾਂ ਅੱਜ ਸਾਰਾ ਸ਼ਹਿਰ ਉੱਠਿਆ। ਤੇ ਮੈਨੂੰ ਉਮੀਦ ਹੈ, ਇੰਨਾ ਵੱਡਾ ਇਕੱਠ ਮੈਂ ਕਦੇ ਨਹੀਂ ਦੇਖਿਆ ਲੋਕਾਂ ਦਾ, ਆਮ ਲੋਕਾਂ ਦਾ, ਸ਼ਹਿਰੀ ਲੋਕਾਂ ਦਾ, ਵੀ ਹੁਣ ਸਰਕਾਰ ਦੇ ਕੰਨ ਤੇ ਜ਼ਰੂਰ ਜੂੰ ਸਰਕੂਗੀ ਤੇ ਹੱਲ ਹੋਊਗਾ।
ਕੀ ਲੱਗਦਾ ਫਿਰ ਜਿਹੜਾ ਬਦਲਾਅ ਕਹਿੰਦੇ ਸੀ ਕਿ ਬਦਲਾਅ ਆਊਗਾ, ਵਿਕਾਸ ਦੀਆਂ ਹਨੇਰੀਆਂ ਆਉਣਗੀਆਂ, ਫਿਰ ਹਨੇਰੀਆਂ ਕਿੱਥੇ ਰਹਿ ਗਈਆਂ? ਉਹ ਤੁਹਾਡੇ ਵੱਲ ਹੀ ਆਈਆਂ
ਬਾਈ? ਉਹ ਬਦਲਾਅ ਅੱਜ ਅਸੀਂ ਆ ਸਾਰੇ ਲੋਕ ਲਿਆਵਾਂਗੇ, ਉਹ ਬਦਲਾਅ ਲਈ ਇੱਥੇ ਅਸੀਂ ਇਕੱਠੇ ਹੋਏ ਹਾਂ, ਯੈਸ, ਧੰਨਵਾਦ।
ਤਾਂ ਇਕੱਠੇ ਹੋਏ ਹੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਇੱਥੇ ਮਾਨਸਾ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਇਕੱਠ ਹੈ, ਜਿਹੜਾ ਮੇਨ ਚੌਂਕ ਹੈ ਬੱਸ ਸਟੈਂਡ ਦੇ ਕੋਲ, ਉੱਥੇ ਵੱਡੇ ਪੱਧਰ ਤੇ ਇਕੱਠ। ਉਹਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਸੀਵਰੇਜ ਦਾ ਹੱਲ ਹੈ ਉਹ ਲੰਮੇ ਸਮੇਂ ਤੋਂ ਲਮਕ ਰਿਹਾ ਹੈ, ਜਦੋਂ ਦੀ ਇਹ ਸਰਕਾਰ ਆਈ ਹੈ ਤਾਂ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਤਾਂ ਗੱਲਬਾਤ ਕੀਤੀ ਤੁਹਾਡੇ ਤੱਕ ਪਹੁੰਚਾਈ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।